ਸੰਗਤ ਜੀ, ਅਸੀਂ ਤੁਹਾਨੂੰ ਗੁਰੂ ਅਮਰਦਾਸ ਜੀ ਦੀ ਇੱਕ ਬਹੁਤ ਹੀ ਪ੍ਰਸਿੱਧ ਸਾਖੀ ਸੁਣਾਉਣ ਜਾ ਰਹੇ ਹਾਂ। ਉਹ ਹੈ Tayeeye Taap ਵਾਲੀ ਸਾਖੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਅਮਰਦਾਸ ਜੀ ਗੋਇੰਦਵਾਲ ਵਿਖੇ ਆਪਣੇ ਰੰਗ ਵਿੱਚ ਬੈਠੇ ਸਨ। ਕਿਸੇ ਦੇ ਰੋਣ ਦੀ ਆਵਾਜ਼ ਸੁਣ ਕੇ ਗੁਰੂ ਜੀ ਨੇ ਇੱਕ ਸਿੱਖ ਨੂੰ ਕਿਹਾ, ਕੈਸਾ ਸ਼ੋਰ ਹੈ, ਪਤਾ ਕਰੋ। ਸਿੱਖ ਗਿਆ ਤਾਂ ਦੇਖਿਆ ਕਿ ਇੱਕ ਔਰਤ ਰੋ ਰਹੀ ਸੀ। ਸਿੱਖ ਨੇ ਕੋਲ ਖੜ੍ਹੇ ਲੋਕਾਂ ਤੋਂ ਪੁੱਛਿਆ ਤਾਂ ਉਹਨਾਂ ਦੱਸਿਆ ਕਿ ਇਸ ਦਾ ਲੜਕਾ ਤਈਏ ਤਾਪ ਕਾਰਨ ਮਰ ਗਿਆ ਹੈ। ਸਿੱਖ ਨੇ ਆ ਕੇ ਗੁਰੂ ਜੀ ਨੂੰ ਸਾਰੀ ਗੱਲ ਦੱਸੀ। ਗੁਰੂ ਜੀ ਨੇ ਦਇਆ ਵਿੱਚ ਆ ਕੇ ਬਚਨ ਕੀਤਾ ਕਿ ਜਿੰਨਾ ਸਮਾਂ ਅਸੀਂ ਇੱਥੇ ਹਾਂ, ਉਤਨਾ ਸਮਾਂ ਮਾਂ-ਬਾਪ ਦੇ ਰਹਿੰਦਿਆਂ ਬੱਚਾ ਪਹਿਲਾਂ ਨਹੀਂ ਜਾਵੇਗਾ। ਗੁਰੂ ਜੀ ਨੇ ਤਈਏ ਨੂੰ ਬਾਲਕ ਰੂਪ ਬਣਾ ਕੇ ਹੱਥਾਂ ਨੂੰ ਹੱਥਕੜੀਆਂ, ਪੈਰਾਂ ਨੂੰ ਬੇੜੀਆਂ ਲਵਾ ਦਿੱਤੀਆਂ। ਇੱਕ ਦਿਨ ਗੁਰੂ ਦਾ ਸਿੱਖ ਭਾਈ ਲਾਲੋ ਡੱਲੇ ਤੋਂ ਗੁਰੂ ਜੀ ਦੇ ਦਰਸ਼ਨਾਂ ਲਈ ਆਇਆ। ਗੁਰੂ ਜੀ ਨੂੰ ਮੱਥਾ ਟੇਕਿਆ ਤੇ ਦੇਖਿਆ ਕਿ ਇੱਕ ਬਾਲਕ ਪਿੰਜਰੇ ਵਿੱਚ ਕੈਦ ਤੇ ਭੁੱਖਾ ਤੇ ਤ੍ਰੇਹ ਨਾਲ ਤੜਪ ਰਿਹਾ ਹੈ। ਭਾਈ ਜੀ ਨੇ ਗੁਰੂ ਜੀ ਨੂੰ ਕਿਹਾ, ਆਪ ਤਾਂ ਕਿਰਪਾਲੂ, ਦਿਆਲੂ ਤੇ ਨਿਮਰਤਾ ਦੇ ਖਜ਼ਾਨੇ ਹੋ, ਫਿਰ ਇਸ ਬਾਲਕ ਨਾਲ ਐਸਾ ਵਿਵਹਾਰ ਕਿਉਂ? ਗੁਰੂ ਅਮਰਦਾਸ ਜੀ ਨੇ ਕਿਹਾ ਕਿ ਇਸ ਨੂੰ ਬਾਲਕ ਨਾ ਜਾਣੀਏ, ਬਲਾ ਹੈ। ਭਾਈ ਜੀ ਨੇ ਕਿਹਾ, ਆਪ ਦਾ ਹੁਕਮ ਹੋਵੇ ਤਾਂ ਇਸ ਬਾਲਕ ਨੂੰ ਥੋੜ੍ਹਾ ਪ੍ਰਸ਼ਾਦ ਦੇ ਦਈਏ। ਗੁਰੂ ਜੀ ਨੇ ਕਿਹਾ, ਇਸ ਦਾ ਪ੍ਰਸ਼ਾਦ ਇੱਥੇ ਨਹੀਂ ਹੈ। ਕੁਝ ਦਿਨ ਗੁਰੂ ਜੀ ਪਾਸ ਰਹਿਣ ਮਗਰੋਂ ਭਾਈ ਜੀ ਆਪਣੇ ਪਿੰਡ ਨੂੰ ਜਾਣ ਲੱਗਿਆਂ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਇਸ ਬਾਲਕ ਨੂੰ ਆਜ਼ਾਦ ਕਰ ਦੇਵੋ। ਗੁਰੂ ਜੀ ਨੇ ਕਿਹਾ, ਇਸ ਨੂੰ ਬਾਲਕ ਨਾ ਜਾਣੀਏ, ਤਈਆ ਤਾਪ ਹੈ। ਪਰ ਸਿੱਖ ਦੀ ਬੇਨਤੀ ਤੇ ਗੁਰੂ ਜੀ ਨੇ ਤਈਏ ਨੂੰ ਛੱਡ ਦਿੱਤਾ। ਭਾਈ ਜੀ ਬਾਲਕ ਨੂੰ ਨਾਲ ਲੈ ਕੇ ਪਿੰਡ ਤੁਰ ਪਏ। ਰਸਤੇ ਵਿੱਚ ਇੱਕ ਪਿੰਡ ਦੇ ਕੋਲ ਤਲਾਬ ਤੇ ਧੋਬੀ ਕੱਪੜੇ ਧੋ ਰਿਹਾ ਸੀ। ਤਈਏ ਨੇ ਉਸ ਨੂੰ ਵੇਖ ਕੇ ਭਾਈ ਲਾਲੋ ਨੂੰ ਕਿਹਾ, ਮੈਨੂੰ ਬਹੁਤ ਭੁੱਖ ਲੱਗੀ ਹੈ, ਤੁਰਿਆ ਨਹੀਂ ਜਾਂਦਾ। ਭਾਈ ਜੀ ਨੇ ਕਿਹਾ, ਪਿੰਡ ਪਹੁੰਚ ਕੇ ਤੈਨੂੰ ਖੰਡ, ਘਿਓ, ਖੀਰ ਦਾ ਭੋਜਨ ਖਵਾਵਾਂਗਾ। ਤਈਆ ਕਹਿੰਦਾ, ਮੇਰਾ ਭੋਜਨ ਇੱਥੇ ਹੀ ਹੈ, ਤੁਸੀਂ ਬੈਠੋ, ਮੈਂ ਭੋਜਨ ਖਾ ਆਵਾਂ। ਭਾਈ ਜੀ ਦਾ ਸੰਤ ਸੁਭਾਅ ਦੇ ਵਿਅਕਤੀ ਸਨ, ਉਹ ਉੱਥੇ ਬੈਠ ਗਏ। ਤਈਆ ਧੋਬੀ ਨੂੰ ਜਾ ਚੜ੍ਹਿਆ ਤੇ ਦੋ ਤਿੰਨ ਘੜੀਆਂ ਮਗਰੋਂ ਉਤਰ ਗਿਆ। ਤਈਏ ਨੇ ਖੂਨ ਦਾ ਭਰਿਆ ਖੱਪਰ ਭਾਈ ਲਾਲੋ ਨੂੰ ਵਿਖਾ ਕੇ ਪੀਤਾ। ਭਾਈ ਸਾਹਿਬ ਵੇਖ ਕੇ ਡਰ ਗਏ ਤੇ ਤੂੰ ਤਾਂ ਬਲਾ ਹੈ, ਅਸੀਂ ਤੈਨੂੰ ਕਾਹਨੂੰ ਲਿਆਉਣਾ ਸੀ, ਚੱਲ ਤੈਨੂੰ ਗੁਰੂ ਜੀ ਪਾਸ ਛੱਡ ਕੇ ਆਵਾਂ। ਇਹ ਸੁਣ ਕੇ ਤਈਏ ਨੇ ਭਾਈ ਲਾਲੋ ਜੀ ਦੇ ਤਰਲੇ ਕੀਤੇ। ਪਹਿਲਾਂ ਧੋਬੀ ਨੂੰ ਠੀਕ ਕੀਤਾ ਤੇ ਅੱਗੇ ਤੋਂ ਭਾਈ ਜੀ ਨੂੰ ਵਚਨ ਕੀਤਾ ਕਿ ਜੇ ਕਿਸੇ ਨੂੰ ਮੈਂ ਚੜ੍ਹਿਆ ਹੋਵਾਂਗਾ ਤਾਂ ਤੁਹਾਡੇ ਨਾਮ ਨਾਲ ਇਹ ਸਾਖੀ ਸੁਣਨ ਵਾਲੇ ਵਿਅਕਤੀ ਨੂੰ ਛੱਡ ਦੇਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਇਹ ਸਾਖੀ ਤੁਹਾਨੂੰ ਚੰਗੀ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ।
ਇੱਕ ਵਾਰ ਫਿਰ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।